ਕੱਲ੍ਹ ਹੋਏ ਹਮਲੇ ਦੇ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨੇ ਸਖਤ ਰੁਖ ਅਖਤਿਆਰ ਕਰ ਲਿਆ ਹੈ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਵਿਰੋਧੀ ਪਾਰਟੀਆਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਜਾਂਚ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਡੀਐਸਪੀ ਮਾਨਯੋਗ ਸਰਦਾਰ ਯਾਦਵਿੰਦਰ ਸਿੰਘ ਜੀ ਵੱਲੋਂ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਘਟਨਾ ਵਿੱਚ ਸ਼ਾਮਲ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਏਗਾ ਅਤੇ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਹਮਲੇ ਵਿੱਚ ਜ਼ਖਮੀ ਹੋਏ ਆਜ਼ਾਦ ਪਾਰਟੀ ਦੇ ਸਰਪੰਚ ਮੰਗਵੀਰ ਸਿੰਘ ਅਤੇ ਉਹਨਾਂ ਦੇ ਸਾਥੀ ਇਸ ਵੇਲੇ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਹਨ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਡਾਕਟਰ ਅਨੁਸਾਰ ਸਾਰੇ ਜ਼ਖਮੀਆਂ ਦੀ ਹਾਲਤ ਇਸ ਸਮੇਂ ਸਥਿਰ ਦੱਸੀ ਜਾ ਰਹੀ ਹੈ। ਉਧਰ ਘਟਨਾ ਤੋਂ ਬਾਅਦ ਪਿੰਡ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਕਿਸੇ ਵੀ ਅਣਚਾਹੀ ਘਟਨਾ ਤੋਂ ਬਚਣ ਲਈ ਪੁਲਿਸ ਵੱਲੋਂ ਇਲਾਕੇ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਹਨ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਥਿਤੀ ਦੀ ਤੇ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ ਅਤੇ ਸ਼ਾਂਤੀ ਭੰਗ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਅੰਮ੍ਰਿਤਸਰ ਖਬਰ ਆਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਇਹ ਜਿੱਥੇ ਖਾਂਦੇ ਉੱਥੇ ਹੀ ਛੇਕ ਕਰਦੇ ਆ। ਇਹਨਾਂ ਦੇ ਭਰਾ ਨੂੰ ਮੈਂ 5 ਲੱਖ ਰੁਪਈਆ ਦਵਾਇਆ ਕਿਸਾਨ ਯੂਨੀਅਨ ਦੇ ਵਿੱਚੋਂ, ਮੇਰਾ ਮੁੱਲ ਨਹੀਂ ਪਾਇਆ। ਇੱਕ ਸਰਕਾਰੀ ਨੌਕਰੀ ਲੈ ਕੇ ਦਿੱਤੀ ਇਹਦੇ ਭਰਾ ਨੂੰ, ਤਾਂ ਨਹੀਂ ਮੇਰਾ ਮੁੱਲ ਪਾਇਆ ਇਹਨਾਂ ਨੇ। ਠੀਕ ਨਹੀਂ? ਇਹ ਕਹਿੰਦੇ ਆ ਕਿ ਚੰਗਾ ਬੰਦਾ ਨਾ ਆਵੇ। ਜੇ ਸਾਡੇ ਰਾਜ ਭਾਗ ਘਰ ਆਇਆ ਪਿੰਡ ਵਾਲਿਆਂ ਨੇ, ਤਾਂ ਆਪਾਂ ਪਿੰਡ ਵਾਲਿਆਂ ਨੇ ਚੰਗੇ ਰਹੇ ਤੇ ਤਾਂ ਹੀ ਇਹਨਾਂ ਨੇ ਸਾਨੂੰ ਚੁਣਿਆ ਨਾ।
ਹਾਂਜੀ ਹਾਂਜੀ
ਤੇ ਜੇ ਆਪਾਂ ਪਿੰਡ ਨਾਲ ਵਰਤਾਅ ਚੰਗਾ ਕਰਦੇ ਤਾਂ ਹੀ ਚੁਣਿਆ ਨਾ।
ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਕੀ ਨਾਂ ਉਹਨਾਂ ਦਾ?
ਉਹਨਾਂ ਦਾ ਹਰਪਾਲ ਸਿੰਘ ਭੱਲੂ, ਉਹਦੇ ਬੇਟੇ ਆ, ਇੱਕ ਸੰਨੀ ਆ ਮੁੰਡਾ, ਸੰਨੀ ਉਹਦਾ ਨਾਂ, ਉਹ ਸੰਨੀ ਦੇ ਡੈਡੀ ਦਾ ਨਾਂ ਹੈਗਾ ਵਾ, ਉਹਦਾ ਨਾਂ ਕੁਲਵੰਤ ਸਿੰਘ। ਉਹਨਾਂ ਨੇ ਹੋਰ ਕੋਈ ਬੰਦੇ ਕਰੋ 10-15 ਬੰਦੇ ਇਹਨਾਂ ਨੇ ਲਿਆਂਦੇ, ਬਾਹਰੋਂ ਵੀ ਲਿਆਂਦੇ ਆ।
ਇਹਨਾਂ ਜੋ ਉਧਰੋਂ ਡਾਂਗ ਫੇਰਦੇ ਆਏ, ਸਾਰਿਆਂ ਨੂੰ ਫੇਰ ਕੁੱਟ ਕੇ ਆਏ। ਆਹੋ।
ਅਸੀਂ ਸਵੇਰ ਦਾ ਵੀ ਐਸਐਸਓ ਦੇ ਧਿਆਨ ਲਿਆਂਦਾ ਕਿ ਮੁੰਡੇ ਬਾਹਰ ਹੀ ਆਏ ਆ, ਇਹਨਾਂ ਨੇ ਹਮਲਾ ਕਰਾਉਣਾ ਸਾਡੇ ਤੇ। ਉਹੀ ਗੱਲ ਹੋ ਗਈ, ਅੱਜ ਹਮਲਾ ਹੋ ਗਿਆ ਸਾਡੇ ਤੇ। ਤੁਹਾਨੂੰ ਵੀ ਦੱਸਿਆ ਸੀ ਪਹਿਲਾਂ ਹੀ, ਮੀਡੀਆ ਦੇ ਧਿਆਨ 'ਚ ਤੁਹਾਨੂੰ ਵੀ ਲਿਆਇਆ ਸੀ ਕਿ ਮੁੰਡੇ ਬਾਹਰ ਹੀ ਆਏ ਤੇ ਸਾਡੇ ਤੇ ਹਮਲਾ ਹੋਣ ਦਾ ਡਰ ਆ।
ਹਾਂਜੀ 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 ਹਾਂਜੀ।
ਉਹੀ ਗੱਲ ਹੋ ਗਈ, ਹਮਲਾ ਹੋ ਗਿਆ ਸਾਡੇ ਤੇ।
ਤੇ ਭੈਣ ਨੂੰ ਜਦ
ਖਲੋਤੇ ਮੇਰੀ ਸੁਰੱਖਿਆ ਨਹੀਂ ਕੀਤੀ ਇਹਨਾਂ ਨੇ। ਹਾਂ ਹਾਂ।
ਆਪਾਂ ਬਿਆਨ ਲਿਖਾਵਾਂਗੇ, ਕਰ ਲਓ। ਆਓ ਜਾਓ, ਆਪਾਂ ਬਿਆਨ ਲਿਖਾਓ।
ਸਰ, ਤੁਹਾਨੂੰ ਪਤਾ ਵੀ ਆ ਵੀ ਅਸੀਂ ਕਿਹਨਾਂ ਨਜਾਇਜ਼ ਨਹੀਂ ਹੋਣ ਦਿੰਦੇ।
ਉਹ ਯਾਰ, ਮੈਂ ਕਦੋਂ ਕਹਿੰਦਾ ਤੁਸੀਂ ਕਿਹੜਾ ਜਾਂਦੇ?
ਆਹ ਤੇ ਫਿਰ ਹਾਂ
ਆਓ ਆ, ਮੈਂ ਕਹਿੰਦਾ ਖੜਾਓ ਮੇਰੇ ਵੀ ਹਨਾ ਆ ਇਧਰ
ਚਲ ਆ ਜਾਓ, ਆ ਜਾਓ,
ਦਿਓ ਬਿਆਨ ਦਿਓ।
ਆ ਬਿਆਨ ਆਓ।
ਚਲ ਆ ਜਾਓ, ਖੋਲ ਦੋ।
ਨਹੀਂ ਜੀ, ਗੁੰਡਾਗਰਦੀ ਕੀਤੀ ਉਹਨਾਂ ਨੇ।
ਹੁਣ ਗੱਲ ਹੋਣ ਡਈ ਆ।
ਕੀਤਾ ਗਲਤ ਕੰਮ ਹੈ ਤਾਂ ਮੈਂ ਅੱਗੇ ਕਹਿੰਦਾ ਜਿਹੜਾ ਕੰਮ ਹੋਣਾ ਹੁਣ ਪੱਕਾ ਹੋਣਾ, ਮੁੜ ਕੇ ਨਹੀਂ ਹੋਣਾ।
ਭਾਜੀ, ਮੈਂ ਪਤਾ ਨਹੀਂ ਤੁਸੀਂ ਇੱਕ ਗੱਲ ਜਿਹੜਾ ਐਸਾ ਕੀ ਕਰ ਚੱਲਣ ਦੇ ਅੰਦਰ ਕੀ ਹੋਣ ਡਿਆ?
ਇਹ ਭੱਲੂ ਹੋਣਾਂ ਨੇ ਹਮਲਾ ਭੱਲੂ ਹੋਣਾਂ ਨੇ, ਭੱਲੂ ਹੋਣਾਂ ਨੇ।
ਹਾਂ। ਮੈਂ ਸੁਣੋ, ਸੁਣੋ ਭੈਣ ਜੀ ਦੇ ਬਿਆਨ ਵੱਡੇ।
ਕਰਨ ਤੇ ਵੀ ਹੋਇਆ, ਕਰਨ ਤੇ ਵੀ ਹਮਲਾ ਹੋਇਆ।
ਇੱਧਰ ਆਓ, ਉਹ ਨਾ ਮੈਡੀਕਲ ਕਰਾਓ। ਓ ਯਾਰ, ਇੱਧਰ ਆ, ਇਹਨਾਂ ਦਾ ਬਿਆਨ ਦਰਜ ਕਰ।
ਵੜੈਚ ਦਾ ਰਹਿਣ ਵਾਲਾ ਹਾਂ। ਬਚਪਨ ਤੋਂ ਮੇਰੀ ਚਿੱਟੀ ਦਾੜ੍ਹੀ ਹੋ ਗਈ ਆ ਤੇ ਵੋਟ ਨਹੀਂ ਪਹਿਲਾਂ ਮੇਰੀ ਅੰਦਰ ਪੈਣ ਦਿੰਦੇ ਸੀ। ਇਹਨਾਂ ਗੁੰਡਾਗਰਦੀ ਕਰਕੇ ਸਾਡੀਆਂ ਲੱਤਾਂ ਦੇ ਮਾਸ ਪਾੜਤੇ ਆ। ਮੇਨ ਸਰਪੰਚ ਜਿਹੜਾ ਸਾਡੇ ਪਿੰਡ ਆ ਤੇ ਚੰਗਾ ਗਰੀਬ ਵਾਸਤੇ ਆਪਣੀ ਜੇਬ ਚੋਂ ਪੈਸੇ ਲਾ ਕੇ ਗਰੀਬ ਦੇ ਸਿਰ ਤੇ ਹੱਥ ਰੱਖਦਾ ਵਾ, ਉਹ ਦੱਸੋ ਮਾੜਾ ਇਨਸਾਨ ਕਿ ਚੰਗਾ ਵਾ? ਦੱਸੋ ਨਾ, ਹੈਂ? ਇਹਨਾਂ ਅੱਜ ਤੱਕ ਕੋਈ ਚੰਗਾ ਕੰਮ ਕੀਤਾ ਹੀ ਨਹੀਂ ਆ। ਜਦੋਂ ਕਿਤੇ ਗੁੰਡਾਗਰਦੀ, ਕਦੇ ਘਰ ਜਾ ਕੁੱਟ ਆਏ, ਕਿਸੇ ਨੂੰ ਧਮਕੀਆਂ ਲਾਤੀਆਂ, ਕਿਸੇ ਨੂੰ ਚਪੇੜਾਂ ਮਾਰ ਦਿੱਤੀਆਂ। ਇਹ ਲੋਕ ਏਦਾਂ ਦੇ ਆ, ਚੰਗੇ ਬੰਦੇ ਨੂੰ ਅਗਾੜੀ ਨਹੀਂ ਆਉਣ ਦਿੰਦੇ। ਆਹ ਦੱਸੋ ਕੋਈ ਬੰਦਿਆਂ ਵਾਲੀ ਕੋਈ ਹਰਕਤ ਹੈਗੀ ਇਹਨਾਂ ਦੀ ਕੋਈ? ਹਰ ਇੱਕ ਦੀ ਇੱਜ਼ਤ ਆਪੋ ਆਪਣੀ ਪਿਆਰੀ ਆ, ਹੈ ਕਿ ਨਹੀਂ? ਇਹ ਹੋਇਆ ਜੇ ਕੋਈ ਤਗੜਾ ਤੇ ਉਹ ਰੋਟੀ ਮਾੜਾ ਖਾਣ ਦਿੰਦਾ।
ਆਹੋ। ਵੀਰ ਦੀ ਦੁਕਾਨ ਭੰਨੀ ਸੀ ਉਦੋਂ।
ਇਹ ਗੁੰਡਾਗਰਦੀ ਬੰਦ ਕਰਨਗੇ ਤੇ ਫੇਰ ਇਹ ਠੰਡ ਪੈਣੀ ਆ।
ਆ ਥੋੜੇ ਦਿਨ ਹੋਏ ਮੁੰਡੇ ਦੇ ਦਾਤਰ ਮਾਰਿਆ ਇਹਨਾਂ ਦੇ।
ਆਹੋ, ਇਹਦੇ ਘਰਾਂ 'ਚ ਜਾ ਕੇ ਲੋਕਾਂ ਦੇ ਗਲ ਪੈਂਦੇ ਜਾ ਕੇ ਲੋਕਾਂ ਦੇ। ਆਹੋ, ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹ ਕਰਨਾ ਵੀ ਆਹ ਜਿਹੜਾ ਕੰਮ ਹੋਇਆ ਬਿਲਕੁਲ ਧੱਕੇਸ਼ਾਹੀ ਆ। ਅੱਗੇ ਇਹਨਾਂ ਬੰਦੇ ਦੀਆਂ ਫਾਈਲਾਂ ਪਾੜੀਆਂ ਗਈਆਂ ਉੱਥੋਂ ਖੋਹ ਕੇ। ਇਹਨਾਂ ਤੇ ਸਰਕਾਰ ਪੈਰਵਾਈ ਕਰੇ, ਚੰਗੇ ਬੰਦੇ ਨੂੰ ਅੱਗੇ ਆਉਣ ਦੇਵੇ। ਜੇ ਸਰਕਾਰ ਚੰਗਾ ਸਮਝਦੀ ਆ ਤੇ ਚੰਗੇ ਬੰਦੇ ਨੂੰ ਅੱਗੇ ਨਾਲ ਆਪਣਾ ਜੋੜ ਕੇ ਚੰਗਾ ਕੰਮ ਕਰਨ ਦੇਵੇ। ਆਹੋ।
ਜਦੋਂ ਵੋਟਾਂ ਦੀ ਗਿਣਤੀ ਕਿ ਚੰਗਾ ਹੀ ਆਉਣਾ ਸੀ, ਚੰਗਾ ਹੀ ਆਉਣਾ ਸੀ।
ਹਾਂ।
ਜਦ ਕਿ ਪੂਰੇ
ਇਹਨਾਂ ਨੂੰ ਹਾਰ ਦੀਂਹਦੀ ਸੀ।
ਇਹ ਵੀ ਬੰਦੇ
ਇਹਨਾਂ ਨੂੰ ਹਾਰ ਦੀਂਹਦੀ ਸੀ ਤੇ ਤਾਂ ਕਰਕੇ ਡੇ ਗੁੰਡਾਗਰਦੀ ਕੀਤੀ ਕਿ ਵੋਟਾਂ ਨਾ ਪੈਣ, ਉਧਰ ਵੋਟਾਂ ਜ਼ਿਆਦੀਆਂ ਪੈਣ ਡਈਆਂ। ਸਾਡੇ ਬੂਥ ਤੇ ਭੀੜ ਜ਼ਿਆਦੀ ਸੀ। ਸਿੱਧੀ ਗੱਲ, ਇਹਨੇ ਮਰਜ਼ੀ ਕਿ ਸਾਡੇ ਬੂਥ ਤੇ ਭੀੜ ਨਹੀਂ ਹੈਗੀ, ਇਹਨਾਂ ਦੀ ਮਰਜ਼ੀ ਵੋਟਾਂ ਨਾ ਪੈਣ, ਇਹ ਜਿੱਤਣ ਨਾ ਗੱਲ ਤੇ ਆ। ਇਸ ਕਰਕੇ ਨਾ ਗੁੰਡਾਗਰਦੀ ਕਰਾਈ ਗਈ ਇਹਨਾਂ ਕੋਲ। ਹਾਂਜੀ। ਮੈਂ ਮੰਗਵੀਰ ਸਿੰਘ ਪੰਡੋਰੀ ਵੜੈਚ ਤੋਂ। ਮੇਰੇ ਜਿਹੜੇ ਆ ਕਿ ਅੱਜ ਮੈਂ ਆਪਣੇ, ਮੇਰੇ ਆ ਬੂਥ ਤੇ ਬੈਠਾ ਮੈਂ ਆਪਣੇ ਤੇ, ਤੇ ਮੇਰੀ, ਹਾਂਜੀ, ਮੈਂ ਵਿਰੋਧੀ ਧਿਰ ਦੇ ਮੇਰੇ ਬੰਦਿਆਂ ਨੇ ਆਣ ਕੇ ਮੇਰੇ ਤੇ ਹਮਲਾ ਕੀਤਾ ਵਾ। ਹਰਪਾਲ ਸਿੰਘ ਦਾ ਬੇਟਾ, ਭੱਲੂ ਦਾ ਬੇਟਾ, ਕਾਂਗਰਸ ਪਾਰਟੀ ਨੇ ਮੇਰੇ ਤੇ ਹਮਲਾ ਕੀਤਾ ਵਾ। ਮੈਂ ਆਜ਼ਾਦ ਉਮੀਦਵਾਰ ਮੈਂ ਖਿਲਾਰਿਆ ਵਾ। ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ, ਮੇਰੇ ਬਹੁਤ ਜ਼ਿਆਦੀਆਂ ਸੱਟਾਂ ਮਾਰੀਆਂ ਵਾ, ਸਾਰਾ ਸਰੀਰ ਮੇਰਾ ਸਾਰਾ ਕੱਲੇ ਨੂੰ ਪੈ ਗਏ ਆ। ਮੇਰਾ ਇੱਕ ਨਾਲ ਸਪੋਰਟਰ ਸੀ, ਉਹਨੂੰ ਵੀ ਬਹੁਤ ਜ਼ਿਆਦਾ ਮਾਰਿਆ ਸਾਨੂੰ ਇਹਨੇ।
ਹਾਂਜੀ, ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਇਹਨਾਂ ਦੇ ਖਿਲਾਫ ਪਰਚਾ ਦਿੱਤਾ ਕੀਤਾ, ਸ਼ਰੇਆਮ ਗੁੰਡਾਗਰਦੀ ਕਰਨ ਡਏ ਆ, ਠੀਕ ਨਹੀਂ? ਵੋਟਾਂ ਨਾਲ ਜਿਹੜਾ ਜਿੱਤ ਜੂਗਾ ਠੀਕ ਆ। ਜੋ ਲੋਕਤੰਤਰ ਆ, ਜਿਹੜੇ ਲੋਕ ਜਿਹਨੂੰ ਮਾਲਕ ਨੂੰ ਜਿਹੜੇ ਲੋਕ ਤਖਤ ਤੇ ਬਣਾਉਣਗੇ, ਉਹ ਲੋਕਾਂ ਦੀ ਮਰਜ਼ੀ ਆ, ਠੀਕ ਨਹੀਂ? ਕਿਉਂਕਿ
ਬਹੁਤ ਵਧੀਆ ਸੀ, ਪਰ ਹੁਣ ਆ ਕੇ ਜਿਹੜਾ ਤੁਹਾਡੇ ਤੇ ਹਮਲੇ ਕੀਤੇ ਜਾ ਰਹੇ।
ਹਾਂਜੀ। ਹਾਂ, ਹੁਣ ਆਣ ਕੇ ਨਾ ਗੁੰਡਾਗਰਦੀ ਕੀਤੀ ਆ, ਮੈਨੂੰ ਬਹੁਤ ਜ਼ਿਆਦਾ ਮਾਰਿਆ ਵਾ ਇਹਨਾਂ ਨੇ, ਬਹੁਤ ਜ਼ਿਆਦਾ ਮੈਨੂੰ ਮਾਰਿਆ ਇਹਨਾਂ ਨੇ। 12-13 ਜਾਣੇ ਬੰਦੇ ਆਣ ਕੇ ਦਸਤਿਆਂ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਇਹਨਾਂ ਨੇ। ਇਹਨਾਂ ਕੋਲ ਮਾਰੂ ਹਥਿਆਰ ਵੀ ਆ, ਦਾਤਰ ਵੀ ਆ, ਕਿਰਪਾਨਾਂ ਵੀ ਆ। ਮੈਨੂੰ ਕਹਿੰਦੇ ਆ ਕਿ ਮੈਂ ਤੈਨੂੰ, ਮੈਨੂੰ ਧਮਕਾਉਂਦੇ ਆ, ਮੈਨੂੰ ਕਹਿੰਦੇ ਕਿ ਮੈਂ ਤੈਨੂੰ ਇਲੈਕਸ਼ਨ ਨਹੀਂ ਲੜਨ ਦੇਣੀ। ਇਹਨਾਂ ਨੂੰ ਵੋਟਾਂ ਦੇ ਨਾਲ ਆਪਾਂ ਕਹਿੰਦੇ ਪਿਆਰ, ਪਿੰਡ ਵਾਲਿਆਂ ਨੂੰ ਮੈਨੂੰ ਪੁੱਛ ਲਓ ਕਿ ਮੈਂ ਪਿੰਡ ਦੇ ਵਿੱਚ ਕਿਤੇ ਵੀ ਗੁੰਡਾਗਰਦੀ ਕੀਤੀ ਹੋਵੇ, ਕਦੀ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ, ਠੀਕ ਨਹੀਂ? ਤੇ ਮੈਂ ਇਲੈਕਸ਼ਨ ਨਹੀਂ ਲੜੂੰਗਾ। ਮੈਂ ਇਹਨਾਂ ਵਾਂਗੂ ਗੁੰਡਾਗਰਦੀ ਨਹੀਂ ਕਰਦਾ ਕਿ ਜਾਂ ਨਸ਼ੇ ਨਹੀਂ ਵੇਚਦਾ ਮੈਂ ਇਹਨਾਂ ਵਾਂਗੂ। ਹਾਂ। ਬਹੁਤ ਜ਼ਿਆਦੀ ਧੱਕੇਸ਼ਾਹੀ। ਅੱਜ ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਕਿ ਕਿਸ ਤਰ੍ਹਾਂ ਦੇ ਆ। ਜੇ ਕੱਲ ਨੂੰ ਇਹ ਲੀਡਰ ਬਣ ਜਾਣ ਤੇ ਇਹ ਘਰ ਘਰ ਜਾ ਕੇ ਕੁੱਟਣਗੇ, ਠੀਕ ਨਹੀਂ? ਕਿਉਂਕਿ ਇਹ ਤੇ ਲੋਕਾਂ ਨੂੰ ਡਰਾ ਧਮਕਾ ਕੇ ਵੋਟਾਂ ਲੈਣ ਵਾਲੇ ਆ। ਵੋਟ ਤੇ ਮਿਲਦੀ ਪਿਆਰ ਦੇ ਨਾਲ।
ਉਹ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਰਾਉਂਡ ਕੱਟ ਰਹੇ ਸੀਗੇ, ਵਡਾਲੇ ਤੋਂ ਇੱਥੇ ਇਮੀਡੀਏਟਲੀ ਪਹੁੰਚੇ ਹਾਂ। ਸਰਪੰਚ ਅਮਰਦੀਪ ਸਿੰਘ ਜੀ ਦੇ ਸੱਟਾਂ ਲੱਗੀਆਂ, ਉਹਨਾਂ ਦੇ ਬਿਆਨ ਹਾਸਲ ਕਰ ਰਹੇ ਹਾਂ। ਜਿਨ੍ਹਾਂ ਦੋਸ਼ੀਆਂ ਨੇ ਇਹਨਾਂ ਤੇ ਹਮਲਾ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਬਾਕੀ ਉਹਨਾਂ ਨੂੰ ਦਾਖਲ ਕਰਵਾਇਆ ਜਾ ਰਿਹਾ ਤੇ ਜੋ ਰਿਜ਼ਲਟ ਆਏਗਾ, ਉਹਦੇ ਮੁਤਾਬਕ ਉਹ ਵਾਧਾ ਜੁਰਮ ਕੀਤਾ ਜਾਏਗਾ।
ਸਰ, ਸੌਰੀ, ਮੈਂ ਤੁਹਾਡੀ ਗੱਲ, 2 ਮਿੰਟ। ਮੈਡਮ, ਤੁਸੀਂ ਦੱਸਿਓ ਕਿ ਗਲਤੀ ਕਿਹਨਾਂ ਦੀ? ਤੁਸੀਂ ਦੱਸੋ, ਇਨਸਾਫ ਤੁਸੀਂ ਕਰਨਾ ਜੀ, ਮੀਡੀਆ ਵਾਲੇ ਜੀ, ਗਲਤੀ ਕਿਹਨਾਂ ਦੀ?
ਆਪੋਜ਼ਿਟ ਪਾਰਟੀ ਆ।
ਆਪੋਜ਼ਿਟ ਪਾਰਟੀ ਦੀ ਨਾ।
ਇਨਵੈਸਟੀਗੇਟ ਕਰ ਲਾਂਗੇ ਆਪਾਂ, ਉਹ ਇਨਵੈਸਟੀਗੇਟ, ਪਾਰਟ ਆਫ ਇਨਵੈਸਟੀਗੇਸ਼ਨ।
ਹਾਂਜੀ।
ਇਹ ਬੂਥ ਤੇ ਬੈਠੇ ਪਰਚੀਆਂ ਕੱਟਣ ਦੇ ਸੀ।
ਹਾਂਜੀ, ਬਿਲਕੁਲ।
ਕੋਈ ਗੱਲ
ਕਿਉਂਕਿ ਇਹ ਸਵੇਰ ਦਾ ਅਸੀਂ ਇਹਨਾਂ ਦੇ ਬਾਈਟਾਂ ਕਰ ਰਹੇ ਸੀ, ਬੜਾ ਅਮਨ ਅਮਾਨ ਸ਼ਾਂਤੀ ਨਾਲ।
ਬਹੁਤ ਬਹੁਤ ਵਧੀਆ, ਪੀਸਫੁਲੀ।
ਬਹੁਤ ਜ਼ਿਆਦਾ ਵਧੀਆ ਕੰਮ ਹੋ ਰਿਹਾ ਸੀ ਤੇ ਬਾਅਦ ਵਿੱਚ ਅਚਾਨਕ ਹਮਲਾ ਕੀਤਾ ਗਿਆ।
ਦੇਖੋ ਮੈਡਮ, ਜਿਹੜੇ ਇਹ ਆਪਣੇ ਬੂਥ ਤੇ ਬਹਿ ਕੇ ਆਪਣੇ ਕੈਂਡੀਡੇਟ ਜੋ ਆਜ਼ਾਦ ਇਹਨਾਂ ਸਨੀ ਖਿਲਾਰਿਆ ਸੀਗਾ, ਉਹਦੀਆਂ ਪਰਚੀਆਂ ਕੱਟ ਰਹੇ ਸੀਗੇ।
ਹਾਂਜੀ, ਬਿਲਕੁਲ।
ਜੋ ਪੀਸਫੁਲੀ ਇਲੈਕਸ਼ਨ ਹੋਣ ਤੋਂ ਬਾਅਦ ਆਪਣਾ ਸਮਾਨ ਸਾਂਭ ਰਹੇ ਸੀ ਤੇ ਵਿਰੋਧੀ ਪਾਰਟੀ ਨੇ ਇਹਨਾਂ ਤੇ ਹਮਲਾ ਕੀਤਾ, ਇਹਨਾਂ ਦੇ ਸੱਟਾਂ ਲੱਗੀਆਂ।
ਹਾਂਜੀ।
ਸੱਟਾਂ ਲੱਗੀਆਂ। ਜੋ ਇਹਨਾਂ ਦਾ ਬਿਆਨ ਹਾਸਲ ਕੀਤਾ ਜਾ ਰਿਹਾ, ਜੋ ਵੀ ਬਣਦੀ ਕਾਰਵਾਈ ਸਖਤ ਤੋਂ ਸਖਤ ਉਹਨਾਂ ਦੇ ਕਰਕੇ ਤੇ ਉਹਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਤੇ ਜੇਲ੍ਹ ਦੇ ਅੰਦਰ ਭੇਜਿਆ ਜਾਏਗਾ।
ਪਰਚਾ ਦਰਜ ਦਰਜ ਕੀਤਾ ਜਾਊਗਾ।
ਹਾਂ।